ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਜਦ ਮੁੰਡੇ ਦਾ ਜਾਂ ਕੁੜੀ ਦਾ ਵਿਆਹ ਹੁੰਦਾ ਤੇ ਨਾਨਕੇ ਔਰ ਦਾਦਕਿਆਂ ਦੇ ਵਿੱਚ ਮੁਕਾਬਲਾ ਬਹੁਤ ਚੱਲਦਾ ਹੈ ਤੇ ਦੋਨਾਂ ਨੂੰ ਮਿਹਣੇ ਤਾਅਨੇ ਦਿੱਤੇ ਜਾਂਦੇ ਆ, ਕੁਛ ਨਾ ਕੁਛ ਇਹਨਾਂ ਦਾ ਹਾਸੀ ਮਜ਼ਾਕ ਉਡਾਇਆ ਜਾਂਦਾ ਔਰ ਵਿਆਹਾਂ ਦੇ ਵਿੱਚ ਕੋਈ ਬੁਰਾ ਨਹੀਂ ਮੰਨਦਾ, ਅੱਛਾ ਸਮਝਦਾ ਹੈ ਕਿ ਸਾਨੂੰ ਕਿਸੇ ਨੇ ਮਤਲਬ ਅਹਿਮੀਅਤ ਦਿੱਤੀ ਹੈ, ਅਹਿਮੀਅਤ ਦੇਣੀ ਸਮਝਦੇ ਆ, ਕੋਈ ਗੁੱਸਾ ਨਹੀਂ ਕਰਦਾ। ਇਸੇ ਦੇ ਵਿੱਚੋਂ ਇੱਕ ਤਮਾਸ਼ਾ ਕੀਤਾ ਜਾਂਦਾ ਜਦੋਂ ਗਿੱਧਾ ਪੈਂਦਾ, ਗਿੱਧੇ ਦੇ ਵਿੱਚ ਜਾਂ ਵੈਸੇ ਵੀ ਬੈਠਿਆਂ ਬਿਠਾਇਆਂ ਕੁਛ ਨਾ ਕੁਛ ਟੋਣੇਬਾਜ਼ੀ ਚੱਲਦੀ ਰਹਿੰਦੀ ਹੈ। ਜਦੋਂ ਵਿਆਹ ਸ਼ਾਦੀਆਂ ਹੁੰਦੇ ਆ ਦਾਦਕਿਆਂ ਨਾਨਕਿਆਂ ਦੇ ਵਿੱਚ ਤਾਂ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਸੋ ਸੁਣੋ, ਇੱਕ ਮੈਂ ਤੁਹਾਨੂੰ ਸੁਣਾਉਂਦੀ ਹਾਂ, ਹੋ ਸਕਦਾ ਤੁਸੀਂ ਵੀ ਕਿਤੇ ਸੁਣਿਆ ਜਾਂ ਕੀਤਾ ਹੋਵੇ ਤਾਂ ਮੈਨੂੰ ਕਮੈਂਟ ਔਰ ਕਰ ਕਰ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਦੇਖ ਰਹੇ ਹੋ ਤੇ ਕਿੱਥੇ ਇਹ ਕੀਤਾ ਜਾਂਦਾ। ਮਾਮੇ ਦੇ ਘਰ ਭੇਡ ਲਵੇਰੀ ਬਾਹਰੋਂ ਆਈ ਚਰ ਕੇ, ਮਾਮੇ ਦੇ ਘਰ ਭੇਡ ਲਵੇਰੀ ਬਾਹਰੋਂ ਆਈ ਚਰ ਕੇ, ਬਈ ਮਾਮੇ ਦੇ ਘਰ ਭੇਡ ਲਵੇਰੀ ਬਾਹਰੋਂ ਆਈ ਚਰ ਕੇ। ਮਾਮਾ ਮਾਮੀ ਚੋਵਣ ਲੱਗੇ ਦੋ ਚਾਰੇ ਟੰਗਾਂ ਫੜ ਕੇ, ਇੱਕ ਡੰਗ ਦਾ ਦਹੀਂ ਜਮਾਇਆ ਵਿੱਚ ਮਧਾਣਾ ਖੜ੍ਹ ਕੇ, ਇੱਕ ਡੰਗ ਦਾ ਦਹੀਂ ਜਮਾਇਆ ਵਿੱਚ ਮਧਾਣਾ ਖੜ੍ਹ ਕੇ, ਵੇ ਦੂਜੇ ਡੰਗ ਦੀ ਖੀਰ ਰਿੱਧੀ ਚੌਲ ਪਾਏ ਛੜਕੇ, ਦੂਏ ਡੰਗ ਦੀ ਖੀਰ ਰਿੱਧੀ ਚੌਲ ਪਾਏ ਛੜਕੇ, ਮਾਮਾ ਤੇ ਮਾਮੀ ਖਾਵਣ ਲੱਗੇ ਦੋਵੇਂ ਚਮਚੇ ਫੜ ਕੇ। ਉੱਪਰੋਂ ਆਇਆ ਭੇਡ ਦਾ ਮਾਲਕ ਫੇਰ ਘੋਟਣਾ ਖੜ੍ਹ ਕੇ, ਉੱਪਰੋਂ ਆਇਆ ਭੇਡ ਦਾ ਮਾਲਕ, ਲੱਭਦਾ ਲੱਭਦਾ ਆ ਗਿਆ, ਉੱਪਰੋਂ ਆਇਆ ਭੇਡ ਦਾ ਮਾਲਕ ਫੇਰ ਘੋਟਣਾ ਖੜ੍ਹ ਕੇ, ਛੁਡਾ ਲੈ ਮਾਮੀ ਕੰਜਰੀਏ ਗਹਿਣਾ ਗੁਥਲੀ ਧਰ ਕੇ, ਛੁਡਾ ਲੈ ਮਾਮੀ ਕੰਜਰੀਏ ਗਹਿਣਾ ਗੁਥਲੀ ਧਰ ਕੇ, ਛੁਡਾ ਲੈ ਮਾਮੀ ਦਾਰੀਏ ਗਹਿਣਾ ਗੁਥਲੀ ਧਰ ਕੇ, ਛੁਡਾ ਲੈ ਮਾਮੀ ਕੰਜਰੀਏ ਗਹਿਣਾ ਗੁਥਲੀ ਧਰ ਕੇ। ਐਸੇ ਤਰ੍ਹਾਂ ਹੀ ਸਿੱਠਣੀਆਂ ਦਿੱਤੀਆਂ ਜਾਂਦੀਆਂ। ਇਹ ਇੱਕ ਸਿੱਠਣੀ ਦੇ ਰੂਪ ਵਿੱਚ ਹੈ, ਬਹੁਤ ਗਿੱਧਾ ਚੱਕਿਆ ਜਾਂਦਾ ਫਿਰ ਤੇ।
ਇਸੇ ਤਰ੍ਹਾਂ ਇੱਕ ਹੋਰ ਹੈ। ਮਾਮੀ ਦਾਰੀ ਨੇ ਭੰਨੇ ਸਾਡੇ ਫਾਰਮ ਦੇ ਗੰਨੇ, ਉਹ ਚਿੱਟਾ ਕੁੱਕੜ ਫਿਰੇ ਸਾਡੇ ਖੇਤ ਦੇ ਬੰਨੇ, ਉਹ ਚਿੱਟਾ ਕੁੱਕੜ ਫਿਰੇ ਸਾਡੇ ਖੇਤ ਦੇ ਬੰਨੇ। ਮਾਮੀ ਦਾਰੀ ਨੇ ਭੰਨੇ ਸਾਡੇ ਫਾਰਮ ਦੇ ਗੰਨੇ, ਮਾਮੀ ਦਾਰੀ ਨੇ ਭੰਨੇ ਸਾਡੇ ਫਾਰਮ ਦੇ ਗੰਨੇ। ਮਾਮੀ ਦਾਰੀ ਚੜ੍ਹ ਗਈ ਡੇਕ, ਟੁੱਟ ਗਿਆ ਡਾਲਾ ਆ ਗਈ ਹੇਠ। ਬੋਚੋ ਬੋਚੋ ਵੇ ਮੁੰਡਿਓ, ਸ਼ਗਨ ਮਨਾਓ ਵੇ ਛੜਿਓ। ਬੋਚੋ ਬੋਚੋ ਵੇ ਮੁੰਡਿਓ, ਸ਼ਗਨ ਮਨਾਓ ਵੇ ਛੜਿਓ। ਮਾਮੀ ਦਾਰੀ ਸਾਡੇ ਆਈ, ਘੱਗਰੀ ਲਿਆਈ ਪਾਟੀ। ਮਾਮੀ ਦਾਰੀ ਸਾਡੇ ਆਈ, ਘੱਗਰੀ ਲਿਆਈ ਪਾਟੀ। ਸਮਾਲਾ ਨੀ ਸਮਾਲਾ ਜਾਰਾਂ ਪਿੱਟੀ, ਸਮਾਲਾ ਨੀ ਸਮਾਲਾ ਜਾਰਾਂ ਪਿੱਟੀ। ਕੌਣ ਜੋ ਤੇਰੇ ਧਾਗੇ ਵੱਟੇ, ਕੌਣ ਜੋ ਸੀਵੇ ਘੱਗਰੀ। ਕੌਣ ਜੋ ਤੇਰੇ ਡੋਰਾਂ ਵੱਟੇ, ਕੌਣ ਜੋ ਸੀਵੇ ਘੱਗਰੀ। ਸਮਾਲਾ ਨੀ ਸਮਾਲਾ ਤੇਰੀ ਘੱਗਰੀ, ਸਮਾਲਾ ਨੀ ਸਮਾਲਾ ਆਪਣੀ ਘੱਗਰੀ। ਸੋ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗੀਆਂ ਇਹ ਸਿੱਠਣੀਆਂ ਨਾਨਕਿਆਂ ਦੀਆਂ? ਹਰ ਵਿਆਹ ਦੇ ਵਿੱਚ ਇਹ ਰੰਗ ਤਮਾਸ਼ੇ ਚੱਲਦੇ ਰਹਿੰਦੇ ਆ। ਇਹਨਾਂ ਦੇ ਬਿਨਾਂ ਚਾਹੇ ਲੱਖ ਡੀਜੇ ਲਾ ਲਓ, ਇਹਨਾਂ ਬਿਨਾਂ ਵਿਆਹ ਸ਼ਾਦੀਆਂ ਫਿੱਕੇ ਰਹਿੰਦੇ ਆ। ਜ਼ਰੂਰ ਕਰਨਾ ਚਾਹੀਦਾ ਔਰ ਇਹ ਸਾਡਾ ਪੰਜਾਬੀ ਵਿਰਸਾ ਹੈ, ਪੁਰਾਣਾ ਵਿਰਸਾ ਹੈ। ਤੋ ਜ਼ਰੂਰ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਸ਼ੇਅਰ ਔਰ ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ, ਪਲੀਜ਼, ਪਲੀਜ਼, ਜ਼ਰੂਰ ਜ਼ਰੂਰ ਕਰ ਦਿਆ ਕਰੋ ਔਰ ਦੱਸਿਓ ਤੁਸੀਂ ਕਿਹੜੇ ਇਲਾਕੇ 'ਚੋਂ।